ਮਾਤਾ ਸਵਿੱਤਰੀ ਬਾਈ ਫੂਲੇ ਐਜੂਕੇਸ਼ਨ ਸੋਸ਼ਲ ਵੱਲੋਂ ਅੱਜ ਪਿੰਡ ਕਲੀਚਪੁਰ ਵਿਖੇ ਖੋਲ੍ਹਿਆ ਗਿਆ ਫਰੀ ਟਿਊਸ਼ਨ ਸੈਂਟਰ। ਆਓ ਦੇਖਦੇ ਹਾਂ ਇੱਕ ਝਲਕ ਅੱਜ ਦੇ ਇਸ ਸਮਾਰੋਹ ਦੀ, ਜਿਸ ਦਾ ਉਦਘਾਟਨ।
ਜੈ ਗੁਰਦੇਵ, ਜੈ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਜੈ ਭੀਮ, ਜੈ ਭਾਰਤ। ਅ, ਮਾਤਾ ਸਵਿੱਤਰੀ ਬਾਈ ਫੂਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੁਸਾਇਟੀ ਪਠਾਨਕੋਟ ਅ, ਅੱਜ ਪਹੁੰਚਿਆ ਜੀ ਪਿੰਡ ਕਲੀਚਪੁਰ। ਇੱਥੇ ਮਾਤਾ ਸਵਿੱਤਰੀ ਬਾਈ ਫੂਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਵੱਲੋਂ ਅੱਜ ਅ, ਜੋ ਸਾਡੇ ਫ੍ਰੀ ਟਿਊਸ਼ਨ ਸੈਂਟਰ ਚੱਲਦੇ ਨੇ, ਅੱਜ ਤੀਸਰੇ ਜਿਹੜਾ ਅ, ਸੈਂਟਰ ਹੈ ਸਾਡਾ ਕਲੀਚਪੁਰ ਵਾਲਾ, ਉਹਦਾ ਉਦਘਾਟਨ ਐਸਸੀਬੀਸੀ ਯੂਨੀਅਨ ਦੇ ਪ੍ਰਧਾਨ ਸ਼੍ਰੀ ਰਿਛਪਾਲ ਸਿੰਘ ਜੀ ਭੁੰਬਲੀ ਵੱਲੋਂ ਕਰਵਾਇਆ ਗਿਆ। ਸੋ ਸਾਰਾ ਸਮੂਹ ਇਲਾਕਾ ਨਿਵਾਸੀ ਜਿਹੜੇ ਆ, ਇਹ ਵਧਾਈ ਦੇ ਪਾਤਰ ਨੇ ਤੇ ਸਾਡੀ ਜਿਹੜੀ ਮਾਤਾ ਸਵਿੱਤਰੀ ਬਾਈ ਫੂਲੇ ਟੀਮ ਆ, ਉਹ ਪੁਰਜ਼ੋਰ ਮਿਹਨਤ ਕਰੇਗੀ ਕਿ ਅੱਗੇ ਵੀ ਅਸੀਂ ਵੱਧ ਤੋਂ ਵੱਧ ਸੈਂਟਰ ਜਿਹੜੇ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ। ਸਾਡਾ ਮੇਨ ਇੱਕੋ ਹੀ ਮਕਸਦ ਹੈ, ਸਿੱਖਿਆ ਦੇ ਮਨਾਰ ਨੂੰ ਉੱਪਰ ਲੈ ਕੇ ਜਾਣਾ। ਸਰਕਾਰੀ ਸਕੂਲਾਂ ਦਾ ਜਿਹੜਾ ਸਿੱਖਿਆ ਦਾ ਮਨਾਰ ਆ, ਉਹਨੂੰ ਵੱਧ ਤੋਂ ਵੱਧ ਅਸੀਂ ਅੱਗੇ ਲੈ ਕੇ ਚੱਲਾਂਗੇ। ਸੋ ਇਹ ਬੇਨਤੀਆਂ ਨੇ ਕਿ ਆਓ ਸਾਰੇ ਮਿਲ ਕੇ ਇਸ ਸੋਸਾਇਟੀ ਦਾ ਸਹਿਯੋਗ ਕਰੀਏ। ਇੰਨਾ ਹੀ ਕਹਾਂਗਾ, ਅੱਜ ਦੇ ਇਸ ਸ਼ੁਭ ਦਿਹਾੜੇ ਦੀ ਸਮੂਹ ਨਗਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਤੇ ਜੈ ਭੀਮ, ਜੈ ਭਾਰਤ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ। ਆ ਭਾਜੀ ਦਰਸ਼ਨ ਹੋਣਾਂ ਨੇ ਸਾਡੇ ਵੈਲਫੇਅਰ ਸੁਸਾਇਟੀ ਮਾਤਾ ਸਵਿੱਤਰੀ ਬਾਈ ਫੂਲੇ, ਉਹਨਾਂ ਨੇ ਸੈਂਟਰ ਦਾ ਉਦਘਾਟਨ ਕੀਤਾ ਹੈ ਤੇ ਮੈਨੂੰ ਇਸ ਵਾਸਤੇ ਇਹਨਾਂ ਨੇ ਮੌਕਾ ਦਿੱਤਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਮੇਰੇ ਹੱਥੀਂ ਇਹਨਾਂ ਨੇ ਸੈਂਟਰ ਨੂੰ ਖੁਲ੍ਹਵਾਇਆ ਹੈ ਤੇ ਮੈਂ ਇਹੀ ਆਸ ਕਰਦਾ ਵੀ ਇਸ ਪਿੰਡ ਦੇ ਲੋਕ ਜਿਹੜੇ ਆ ਪੂਰੀ ਮਿਹਨਤ ਕਰਕੇ ਤੇ ਬੱਚਿਆਂ ਨੂੰ ਪੜ੍ਹਾਉਣ ਤੇ ਬੱਚੇ ਜਿਹੜੇ ਆ ਅਗਾੜੀ ਆਪਣੇ ਭਾਜੀ ਸੁਰਜੀਤ ਹੋਣਾਂ ਵਾਂਗੂ ਜਿਹੜੇ ਪ੍ਰਿੰਸੀਪਲ ਦੀਆਂ ਉਪਲਬਧੀਆਂ ਜਿਹੜੀਆਂ ਉਹ ਹਾਸਲ ਕਰਨ ਤੇ ਸਾਰੇ ਹੀ ਤਰੱਕੀਆਂ ਦੇ ਵਿੱਚ ਆਉਣ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਅੱਜ ਪਿੰਡ ਕਲੀਚਪੁਰ ਵਿਖੇ ਮਾਤਾ ਸਵਿੱਤਰੀ ਬਾਈ ਫੂਲੇ ਵੈਲਫੇਅਰ ਸੁਸਾਇਟੀ ਪਠਾਨਕੋਟ ਵੱਲੋਂ ਟਿਊਸ਼ਨ ਸੈਂਟਰ ਦਾ ਉਦਘਾਟਨ ਕੀਤਾ ਗਿਆ, ਜਿਹਦੇ ਵਿੱਚ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦਿੱਤੀ ਜਾਏਗੀ। ਸੋ ਇਹ ਜਿਹੜੀ ਸੰਸਥਾ ਵਾ, ਇਹ ਲਗਾਤਾਰ ਹੀ ਉਪਰਾਲੇ ਕਰਦੀ ਹੈ ਤੇ ਕਰਦੀ ਰਹੇਗੀ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਪਿੰਡ ਕਲੀਚਪੁਰ ਵਿਖੇ ਅ, ਇੱਕ ਫ੍ਰੀ ਟਿਊਸ਼ਨ ਸੈਂਟਰ ਦਾ ਉਦਘਾਟਨ ਜਿਹੜਾ ਹੈ, ਉਹ ਮਾਤਾ ਸਵਿੱਤਰੀ ਬਾਈ ਫੂਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੁਸਾਇਟੀ ਪਠਾਨਕੋਟ ਵੱਲੋਂ ਕੀਤਾ ਹੈ। ਮੈਂ ਆਪਣੇ ਪਿੰਡ ਦੀ ਕਮੇਟੀ ਵੱਲੋਂ ਅ, ਸ੍ਰੀ ਗੁਰੂ ਰਵਿਦਾਸ ਸੋਸ਼ਲ ਵੈਲਫੇਅਰ ਅ, ਸੋਸਾਇਟੀ ਕਲੀਚਪੁਰ ਵੱਲੋਂ ਆਏ ਹੋਏ ਮਹਿਮਾਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਹ ਮੌਕਾ ਸਾਨੂੰ ਬਖਸ਼ਿਆ ਹੈ। ਇਸ ਦੇ ਨਾਲ ਸਾਡੇ ਗਰੀਬ ਬੱਚਿਆਂ ਦਾ ਜਿਹੜਾ ਉਹ ਭਲਾ ਹੋਵੇਗਾ। ਮੈਂ ਫਿਰ ਤੋਂ ਬਹੁਤ-ਬਹੁਤ ਧੰਨਵਾਦ ਕਰਦਾ।
ਜੈ ਭੀਮ, ਜੈ ਭਾਰਤ ਜੀ। ਅ, ਬੜਾ ਹੀ ਸੁਭਾਗਾ ਤੇ ਬੜਾ ਵਧੀਆ ਦਿਨ ਆ ਕਿ ਅੱਜ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਨੂੰ ਮਿਲੇ ਆ ਕਿ ਪਠਾਨਕੋਟ ਮਾਤਾ ਸਵਿੱਤਰੀ ਬਾਈ ਫੂਲੇ ਜੀ ਐਜੂਕੇਸ਼ਨ ਸੁਸਾਇਟੀ ਵੱਲੋਂ ਜਿਹੜਾ ਇਹ ਕੰਮ ਕੀਤਾ ਗਿਆ, ਇਹ ਸ਼ਲਾਘਾਯੋਗ ਕਦਮ ਆ। ਇਹ ਕੋਈ ਪਹਿਲਾ ਨਹੀਂ ਕੰਮ, ਕਿਉਂਕਿ ਇਹਨਾਂ ਦੀ ਹਮੇਸ਼ਾ ਹੀ ਤੁਸੀਂ ਵੀਡੀਓ ਵੇਖੋਗੇ ਜਾਂ ਇਹਨਾਂ ਦਾ ਚੈਨਲ ਸਬਸਕ੍ਰਾਈਬ ਕਰੋਗੇ, ਤੁਹਾਨੂੰ ਹਮੇਸ਼ਾ ਨਵੀਂ ਤੋਂ ਨਵੀਂ ਚੀਜ਼ ਵੇਖਣ ਨੂੰ ਮਿਲੂਗੀ ਕਿ ਜਿਵੇਂ ਗਰੀਬਾਂ ਬੱਚਿਆਂ ਨੂੰ ਜਾਂ ਤੱਪੜ ਵਾਸੀ ਵਿਚਾਰੇ ਜਿਹੜੇ ਰੋਡ ਤੇ, ਜਿਨ੍ਹਾਂ ਕੋਲ ਸੌਣ ਨੂੰ ਜਗ੍ਹਾ ਨਹੀਂ, ਪਾਉਣ ਨੂੰ ਕੱਪੜੇ ਨਹੀਂ, ਉਹਨਾਂ ਨੂੰ ਕੱਪੜੇ ਵੀ ਦਿੱਤੇ ਜਾਂਦੇ ਆ, ਕੱਪੜਿਆਂ ਦਾ ਲੰਗਰ ਤੱਕ ਲਾਇਆ ਜਾਂਦਾ, ਐਜੂਕੇਸ਼ਨ ਦਾ ਲੰਗਰ ਲਾਇਆ ਜਾਂਦਾ। ਬਹੁਤ ਵਧੀਆ ਸੁਸਾਇਟੀ ਕੰਮ ਕਰ ਰਹੀ ਆ। ਅਸੀਂ ਮਾਣ ਮਹਿਸੂਸ ਕਰਨੇ ਆ ਕਿ ਅਸੀਂ ਇਹਨਾਂ ਨਾਲ ਜੁੜੇ ਆ ਤੇ ਅਸੀਂ ਇੱਥੇ ਪਹੁੰਚੇ ਆ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ। ਮੈਂ ਅੱਜ ਇਸ ਸੁਸਾਇਟੀ ਦੇ ਨਾਲ ਪਹਿਲੇ ਦੇ ਪਹਿਲੀ ਵਾਰੀ ਆਇਆ ਤੇ ਪਹਿਲੇ ਦਿਨ ਹੀ ਮੈਂ ਜੁੜਿਆ ਤੇ ਮੈਨੂੰ ਬੜਾ ਅੱਛਾ ਲੱਗਾ। ਔਰ ਇਹ ਮਾਤਾ ਸਵਿੱਤਰੀ ਬਾਈ ਫੂਲੇ ਜੀ ਜਿਹੜੀ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੁਸਾਇਟੀ ਆ, ਮੈਂ ਇਹਨਾਂ ਦੀ ਸਾਰੀ ਟੀਮ ਨੂੰ ਵਧਾਈ ਦਿੰਦਾ ਔਰ ਮੈਂ ਸਭ ਤੋਂ ਵੱਧ ਵਧਾਈ ਦਿੰਦਾ ਕਲੀਚਪੁਰ ਨਿਵਾਸੀਆਂ ਦਾ, ਜਿੱਥੇ ਤੀਜਾ ਟਿਊਸ਼ਨ ਸੈਂਟਰ ਜਿਹੜਾ ਅੱਜ ਬਣਿਆ। ਤੇ ਮੈਂ ਆਸ ਕਰਦਾ ਵੀ ਇਸੇ ਤਰੀਕੇ ਨਾਲ ਸਾਡੇ ਸਮਾਜ ਦੇ ਵਿੱਚ ਹੋਰ ਵੀ ਜਿਹੜੇ ਬਹੁਤ ਸਾਰੇ ਏਰੀਆ ਇਹੋ ਜਿਹੇ ਹੈਗੇ ਆ ਜਿੱਥੇ ਇਸ ਚੀਜ਼ ਦੀ ਲੋੜ ਹੈ। ਤੇ ਮੈਂ ਆਪਣੇ ਸਮਾਜ ਨੂੰ ਵੀ ਬੇਨਤੀ ਕਰਾਂਗਾ ਹੱਥ ਜੋੜ ਕੇ, ਔਰ ਸਾਡੇ ਜਿੱਥੋਂ ਤੱਕ ਮੇਰੀ ਆਵਾਜ਼ ਇਸ ਚੈਨਲ ਦੇ ਥਰੂ ਜਾਏਗੀ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਇਦਾਂ ਦੀ ਟਰਸਟ ਦੀ ਮਦਦ ਜ਼ਰੂਰ ਕਰਿਆ ਕਰੋ, ਕਿਉਂਕਿ ਇਸ ਚੀਜ਼ ਦੇ ਵਾਸਤੇ ਫਾਈਨਾਂਸ ਦੀ ਲੋੜ ਵੀ ਪੈਂਦੀ ਹੈ ਤੇ ਸਾਥ ਦੀ ਲੋੜ ਵੀ ਪੈਂਦੀ ਹੈ। ਤੇ ਮੈਂ ਇਹੋ ਬੇਨਤੀ ਕਰਾਂਗਾ ਔਰ ਤਾਂ ਮੈਂ ਤਾਂ ਮੇਰੇ ਵੱਲੋਂ ਜਿਹੜੀ ਹੈ ਤੇ ਮੇਰੀ ਸਾਰੀ ਟੀਮ ਵੱਲੋਂ ਲੱਖ ਲੱਖ ਵਧਾਈ ਇਸ ਟਰਸਟ ਨੂੰ ਤੇ ਇਸ ਅੱਜ ਦੀ ਟਿਊਸ਼ਨ ਸੈਂਟਰ ਨੂੰ।
ਇਹ ਜੀ ਇੰਨਾ ਡਰੇਗੀ ਵੀ ਇੰਨੀ ਕਾਮਯਾਬ ਹੋਈ
ਜਦੋਂ ਬੱਚਿਆਂ ਨਾਲ ਤੁਸੀਂ ਹੋਏ ਤੇ ਫਿਰ ਆਪੇ।
ਜਿਹੜੇ ਜਿਹੜੇ ਟੀਚਰ ਨਾਲ ਗੱਲ ਕਰਾਂਗਾ।
ਬਾਕੀ ਨੂੰ ਜਾਣਾ।